ਕਿੱਧਰ ਆ ਬਾਬਾ ਜੀ?
ਬੁਲਾਈ ਚੱਲੀ ਨਾ।
ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਅੰਦਰ ਜਾ ਬਾਬਾ।
ਚਲੋ ਚਲੋ।
ਚਲੋ। ਆ ਬਾਬਾ ਜੀ, ਜਿਹਨੇ ਸੱਚਾ ਤੇ ਕਰਨੇ।
ਵਾਹਿਗੁਰੂ ਵਾਹਿਗੁਰੂ। ਕਿੰਨੇ ਸਰੂਪ ਆ ਜੀ?
ਇਹ ਮੁੰਡਾ ਨੂੰ ਪਤਾ ਹੀ ਮੈਂ ਨਾ ਕੀਤੀ ਹਾਲੇ।
ਸੱਦੋ ਉਹਨੂੰ ਮੁੰਡੇ ਨੂੰ।
ਸੱਚੇ ਪਾਤਸ਼ਾਹ।
ਆਪਣਾ ਕਿਹੜਾ ਆਪਣਾ ਸਿੰਘ ਆ? ਕਿੰਨੇ ਸਰੂਪ ਆ ਜੀ? ਆਓ।
ਇਹ ਵੀਰ ਜੀ
ਵੀਡੀਓ ਵਾਲਾ ਕਿੱਥੇ ਆਪਣਾ?
ਆ ਵੀਰੇ
ਵੀਡੀਓ ਇੱਕ ਹੋਰ ਸਿੰਘ ਵੀ ਬਣਾ ਲਓ, ਇੱਕ ਹੋਰ ਬਣਾਓ। ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ। ਹਲਾਉਣਾ ਨਹੀਂ ਕਿਸੇ ਨੇ।
ਚੱਕਣਾ ਕੁਛ ਨਹੀਂ ਸਰੂਪ ਦੇ ਉੱਤੇ।
ਹੱਥ ਵੀ ਕਿਸੇ ਨੇ ਨਹੀਂ ਲਾਉਣਾ ਹਜੇ ਤੱਕ।
ਹੱਥ ਨਾ ਲਾਏ ਜਿੰਨਾ ਟਾਈਮ ਬਾਬਾ ਜੀ ਕਹਿੰਦੇ ਆ।
ਕਿਵੇਂ ਆ ਜੀ ਆਹ ਕੌਣ ਆ ਇੱਥੇ ਮੁੱਖ ਸੰਭਾਲ ਕੌਣ ਕਰਦਾ?
ਕਿਹੜਾ ਸੇਵਾਦਾਰ ਸੀ ਜੀ?
ਬਾਈ ਜੀ, ਇੱਧਰ ਬਣਾ ਵੀਡੀਓ, ਵੀਡੀਓ ਬਣਾ।
ਉਹ ਉੱਥੇ ਕਾਰਨਰ ਤੇ ਜਾ, ਇੱਧਰ ਲੈ ਜਾਓ।
ਮਹਾਰਾਜ ਉੱਥੇ
ਆ ਖੜੇ।
ਉੱਥੇ ਮਹਾਕਾਲ ਜੀ।
ਇਹਨੂੰ ਸਿੰਘ ਨੂੰ ਇੱਧਰ ਕਰ ਗਈ। ਚੱਲ ਬਾਬਾ ਜੀ ਉੱਥੇ।
ਆਜੋ ਆਜੋ।
ਆਹ ਦਿਖਾਓ ਇਹਨਾਂ ਨੂੰ ਕੀ।
ਬਾਬਾ ਜੀ, ਸੇਵਾਦਾਰ ਤੁਸੀਂ ਇੱਥੋਂ ਦੇ? ਹਾਂਜੀ, ਮੈਂ ਨਵੀਂ ਡਿਊਟੀ ਕੀਤੀ।
ਪਿਆਰਿਆਂ ਦਾ
ਆ ਇੱਕ ਮਿੰਟ, ਮੇਰੀ ਗੱਲ ਸੁਣੋ।
ਇਹ ਵਾਹਿਗੁਰੂ ਜੀ,
ਇੱਕ ਇੱਕ ਮਿੰਟ, ਇੱਕ ਜਣਾ ਗੱਲ ਕਰੋ।
ਹਾਂਜੀ।
ਇੱਕ ਇੱਕ ਗੱਲ ਕਰਿਓ, ਦੂਜੇ ਨੂੰ।
ਅਸਲ 'ਚ ਨਾ ਇੱਧਰ ਗ੍ਰਾਈਂਡਰ ਲੱਗੇ ਹੋਏ ਸੀਗੇ ਆ ਬਾਹਰ, ਉਹ ਗਰਦਾ ਆਰਡਰ ਕੇ ਆਇਆ ਵਾ। ਇਹਨੂੰ ਅਸੀਂ ਤੀਜੇ ਚੌਥੇ ਦਿਨ ਪਏ ਨੇ। ਆਹ ਕੈਮਰਾ ਲੱਗਿਆ ਵਾ, ਤੁਸੀਂ ਦੇਖ ਸਕਦੇ ਹੋ ਕੈਮਰੇ 'ਚ।
ਤੁਹਾਡਾ ਨਾਮ ਕੀ ਆ?
ਮੇਰਾ ਨਾਮ ਸੁੱਖਾ ਸਿੰਘ ਆ।
ਸੁੱਖਾ ਸਿੰਘ।
ਹਾਂਜੀ, ਮੈਂ ਤਬਲੇ ਤੇ ਮੁੰਡਾ ਇੱਥੇ।
ਅੱਛਾ, ਸੇਵਾ ਨਹੀਂ ਨਹੀਂ, ਇੱਕ ਮਿੰਟ, ਜਿੰਨੇ ਚਿਰ ਬੋਲੇ ਨਾ ਅਸੀਂ, ਜਿੰਨੇ ਚਿਰ ਗੱਲ ਨਹੀਂ ਪੂਰੀ ਕਰਦੇ ਉਹਨੇ ਕਹਿੰਦਾ ਤੁਸੀਂ ਬੋਲਣਾ ਨਹੀਂ।
ਗੱਲ ਹੈ। ਹਾਂਜੀ। ਹਾਂਜੀ ਹਾਂਜੀ ਬਾਬਾ ਜੀ।
ਤੁਹਾਡੀ ਡਿਊਟੀ ਇੱਥੇ ਸੇਵਾ ਸੰਭਾਲ ਲੱਗੀ ਆ?
ਹਾਂਜੀ ਹਾਂ, ਉਸ ਤਰ੍ਹਾਂ ਮਿਲ ਕੇ ਕਰ ਦਿੰਦੇ ਹਾਂ।
ਜਿਹੜੀ ਸੰਭਾਲ ਤੁਸੀਂ ਕਰਦੇ ਆ ਇਹ?
ਹਾਂਜੀ ਹਾਂ।
ਯਾਨੀ ਕਿ ਮਹਾਰਾਜ ਦੋਨੇ ਤੁਸੀਂ ਕਰਦੇ।
ਦੋਨੇ ਕਰਦੇ ਆ।
ਤੁਹਾਡਾ ਕੀ ਨਾਮ ਆ?
ਇਹ ਹੈਡ ਗ੍ਰੰਥੀ ਸਾਹਿਬ ਆ ਵੀ ਮੈਂ।
ਰਵਿੰਦਰ ਸਿੰਘ। ਹਾਂਜੀ, ਭਾਈ ਰਵਿੰਦਰ ਸਿੰਘ ਜੀ, ਤੁਸੀਂ ਇੱਥੇ ਜਾਣੀ ਕਿ ਸੇਵਾ ਸੰਭਾਲ ਕਰਨਾ ਗੁਰੂ ਮਹਾਰਾਜ ਦੀ। ਤੇ ਆਪਣੇ ਗ੍ਰਾਈਂਡਰ ਕਿੱਥੇ ਲੱਗਾ ਜੀ?
ਇੱਧਰ ਜੀ ਆਹ ਪੱਥਰ ਲੱਗਿਆ ਸਾਰਾ ਹੀ। ਇਹ ਸੀਗਾ ਪੇਂਟ ਹੋਇਆ ਹੋਇਆ।
ਨਾ ਖੋਲਿਆ ਨਾ ਖੋਲਿਆ।
ਇਹ ਪੇਂਟ ਹੋਇਆ ਹੋਇਆ ਸੀ, ਇਹ ਗ੍ਰਾਈਂਡਰ ਨਾਲ ਪੱਟਿਆ ਵੀ ਜੀ।
ਸਿੰਘ ਲਾ ਦੇ ਬਾਬਾ।
ਤੁਸੀਂ ਆਹ ਕੈਮਰੇ ਦੇਖ ਲਿਓਗੇ, ਹਜੇ ਕੱਲ ਪਰਸੋਂ ਹੈ ਜੀ, ਕੱਲ ਪਰਸੋਂ ਹੀ ਕੰਮ ਆਹ ਪ੍ਰੋਗਰਾਮ ਦਾ ਕਰਕੇ ਹੋਇਆ ਜੀ।
ਗਰਦਾ ਬਾਬਾ ਜੀ ਗ੍ਰਾਈਂਡਰ ਦਾ ਕਿਸੇ
ਇੱਕ ਮਿੰਟ, ਇੱਕ ਮਿੰਟ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ।
ਤੁਸੀਂ ਮੈਨੂੰ ਦੱਸੋ, ਗ੍ਰਾਈਂਡਰ ਲੱਗਾ, ਤੁਹਾਡੇ ਕੱਪੜੇ ਵੇਖੋ ਮਾੜੇ, ਝਾੜਿਓ ਮਾੜੇ ਐਂ ਕਰਕੇ ਝਾੜਿਓ।
ਹਾਂਜੀ।
ਨਿਕਲਿਆ ਕੋਈ ਕਰਦਾ ਤੁਹਾਡਾ ਜੀ?
ਇਹ ਗੁਰੂ ਸਾਹਿਬ ਮਹਾਰਾਜ।
ਤੁਸੀਂ ਮਾੜੇ ਝਾੜਿਓ ਜੀ। ਕੋਈ ਲੱਗਾ ਵਿੱਚੋਂ ਨਿਕਲੀ ਕੋਈ ਧੂੜੀ? ਇੱਥੇ ਕੋਈ ਧੂੜ ਨਿਕਲੀ ਹੈ?
ਮਾੜੇ ਇੱਥੇ ਹੱਥ ਮਾਰੇ ਮਾੜੇ, ਤੁਸੀਂ ਮਾਰ ਲਓ।
ਇੱਧਰ।
ਆ
ਉੱਡੀ ਜਾਂਦੀ, ਦਿਸੀ ਜਾਂਦੀ ਆ, ਗਰਦਾ ਉੜਤਾ ਤੋਂ।
ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ, ਆਹ ਕੀ ਹੈ?
ਲਓ ਜੀ, ਆਹ ਵੇਖੋ।
ਆਹ ਦੇਖੋ ਜੀ।
ਕੋਈ ਨਹੀਂ, ਮਹਾਰਾਜ ਦਾ ਪਤਾ ਹੀ ਸਰੂਪ ਆ ਤੁਹਾਨੂੰ।
ਬਹੁਤ ਯਾਰ ਦਾ ਤੁਹਾਡਾ।
ਜੇ ਤੁਸੀਂ ਸੇਵਾ ਕਰਦੇ ਮਹਾਰਾਜ ਦੇ ਸਰੂਪਾਂ ਦਾ ਹੀ ਵੇਖਣਾ ਅਸੀਂ, ਹੋਰ ਕੀ ਵੇਖਣਾ? ਦੇਖੋ।
ਆਹ ਦੇਖੋ ਜੀ।
ਕੀ ਕੁਛ ਨਿਕਲ ਰਿਹਾ ਵਿੱਚੋਂ।
ਇੱਕ ਮਿੰਟ ਜੀ।
ਇੱਕ ਮਿੰਟ।
ਆਹ ਦੇਖੋ ਜੀ ਮਾੜਾ ਜਿਹਾ, ਆਹ ਦੇਖੋ ਜੀ, ਆਹ ਫੜਿਓ ਜੀ।
ਅੱਛਾ। ਕਿੱਡੀ ਘੋਰ ਬੇਅਦਬੀ ਕਰ ਰਹੇ ਆ ਅਸੀਂ।
ਹੁਣ ਤੁਸੀਂ ਆਪਣੇ ਹੱਥਾਂ ਨਾਲ ਹੀ ਮਹਾਰਾਜ ਦੇ ਦਰਸ਼ਨ ਕਰਾਓ ਜੀ ਇੱਕ ਸਰੂਪ ਦੇ ਪਹਿਲਾਂ।
ਚੱਕੋ ਆ
ਮਾੜਾ ਪਿੱਛੇ ਨੂੰ ਮਾੜਾ ਖੜ ਜਾਓ ਜੀ।
ਅਰਦਾਸ ਕਰੋ ਪਹਿਲਾਂ ਸਰੂਪ।
ਪਹਿਲਾਂ ਅਰਦਾਸ ਬੇਨਤੀ ਕਰੋ ਬਾਬਾ ਜੀ।
ਕਰੋ ਅਰਦਾਸ।
ਤੁਸੀਂ ਨਹੀਂ ਦੱਸਣਾ ਸੀਗਾ ਜੀ, ਦੱਸੋ ਤੁਸੀਂ ਮੈਨੂੰ ਨਾ ਕਰ ਲੈਂਦੇ ਕਰੋ ਗੱਲਬਾਤ ਹੈ ਨਾ ਜੀ। ਹਾਂਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਾਹਿਬ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਚਾਹੇ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਾਹਿਬ ਹੋਏ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਇ ਸ੍ਰੀ ਹਰਿਕ੍ਰਿਸ਼ਨ ਜੀ ਤੇ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਕਰਨਾਉ ਨ ਜਾਵੇ ਤਾਈ ਸਭ ਥਾਈ ਹੋਈ ਸਹਾਇ। ਦਸਵੀਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਉਪਦੇਸ਼ ਜੀ ਕਾ ਧਿਆਨ ਸਭ ਖਾਲਸਾ ਸਭ ਬੋਲਣਾ ਜੀ।
ਵਾਹਿਗੁਰੂ।
ਹੇ ਨਮੋ ਦੇ ਮਾਨ ਤਾਨ ਤਾਨ ਉਟਿਆਂ ਸੱਚੇ ਪਿਤਾ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਕੇ ਹਜ਼ੂਰ ਅਰਦਾਸ ਜੋ ਦੀ ਬੇਨਤੀ ਹੈ ਸਤਿਗੁਰੂ ਜੀ।
ਸਤਿਗੁਰੂ ਜੀ, ਆਪ ਜੀ ਦੀਆਂ ਪਰਮ ਪਿਆਰੀਆਂ ਸੰਗਤਾਂ ਆਪ ਜੀ ਦੇ ਹਜ਼ੂਰੀ ਵਿੱਚ ਪਹੁੰਚੇ ਹਨ ਆਪ ਜੀ ਦੇ ਦਰਸ਼ਨ ਦੀਦਾਰਿਆਂ ਦੇ ਲਈ। ਆਪ ਜੀ ਕਿਰਪਾ ਕਰੋ ਸਤਿਗੁਰੂ ਜੀ, ਆਪ ਆਪਣੀਆਂ ਸੰਗਤਾਂ ਨੂੰ ਸਤਿਗੁਰੂ ਜੀ ਦਰਸ਼ਨ ਦੀਦਾਰੇ ਬਖਸ਼ ਕੇ ਨਿਹਾਲ ਕਰੋ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ੋ ਸਤਿਗੁਰੂ ਜੀ। ਆਪ ਜੀ ਦੇ ਪਾਵਨ ਸਰੂਪਾਂ ਦੇ ਪ੍ਰਕਾਸ਼ਮਾਨ ਕਰਨ ਦੀ, ਦਰਸ਼ਨ ਦੀਦਾਰੇ ਕਰਨ ਦੀ ਆਗਿਆ ਬਖਸ਼ਿਸ਼ ਕਰੋ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ੋ। ਸਹੀ ਪੈਰੀ ਮਿਹਰ। ਜਨਮ ਮਿਲਨ ਦਾ ਨਾਮ ਦਿੱਤਾ ਨਾਨਕ ਨਾਮ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ।
ਹਾਂਜੀ ਬਾਬਾ ਜੀ, ਇੱਧਰਲੇ ਪਾਸੇ ਆ ਜਾਓ ਜੀ।
ਉਧਰ ਚੱਲੋ ਬਾਬਾ ਜੀ।
ਤੁਸੀਂ ਭਾਈ ਸਾਹਿਬ ਮਾੜਾ ਜਿਹਾ ਉੱਧਰ ਹੋ ਜਾਓ ਜੀ।
ਚੋਰ ਸਾਹਿਬ ਉਧਰ ਆ।
ਆ ਤਿਆਰ ਰੱਖੋ ਮੇਰੇ ਚਾਰ।
ਇੱਕ ਚੋਰ ਸਾਹਿਬ ਇੱਧਰ ਲਿਆ, ਇੱਕ ਚੋਰ ਸਾਹਿਬ, ਹਾਂ, ਸਿੰਘ ਫੜ ਦੋ।
ਚੌਥ ਜਿਹੜੇ ਬਰਤਨ ਵਾਲੇ ਉਹ ਥੱਲੇ ਆ ਜੀ, ਇਹ ਹੈਗੇ ਸੇਵਾ ਵਾਸਤੇ ਭੇਜੇ ਹੋਏ।
ਕੋਈ ਕੋਈ ਗੱਲ ਨਹੀਂ ਕੋਈ।